ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਸ਼ੁਰੂ ਕਰਾਂਗੇ ਹਰੀ ਸਿੰਘ ਨਲੂਆ ਜੀ ਦੀ ਜੀਵਨੀ ਦਾ ਭਾਗ ਨੰਬਰ ਦੋ। ਤੇ ਭਾਗ ਨੰਬਰ ਇੱਕ ਦੇ ਵਿੱਚ ਕੱਲ ਤੁਸੀਂ ਜਾਣਿਆ ਸੀ ਕਿ ਹਰੀ ਸਿੰਘ ਨਲੂਆ ਜੀ ਦਾ ਜਨਮ ਕਦੋਂ, ਕਿੱਥੇ ਅਤੇ ਕਦੋਂ ਉਹਨਾਂ ਨੇ ਪਹਿਲੀ ਜੰਗ ਲੜੀ, ਕਿਵੇਂ ਇੱਕ ਪਠਾਣੀ ਔਰਤ ਨੂੰ ਆਪਣੀ ਮਾਂ ਬਣਾਇਆ। ਤੇ ਅੱਜ ਅਸੀਂ ਅੱਗੇ ਲੜੀਵਾਰ ਜੋੜਦੇ ਹੋਏ ਭਾਗ ਨੰਬਰ ਦੋ ਸ਼ੁਰੂ ਕਰਨ ਲੱਗੇ ਹਾਂ। ਤੇ ਆਓ ਸ਼ੁਰੂ ਕਰਦੇ ਹਾਂ ਭਾਗ ਨੰਬਰ ਦੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ YouTube channel ਦੇ ਉੱਤੇ ਨਵੇਂ ਹੋ ਤਾਂ ਇਸ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਓ ਸ਼ੁਰੂ ਕਰਦੇ ਹਾਂ।
ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੌ ਨਿਹਾਲ ਦਾ ਵਿਆਹ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਚਾਰੇ ਪਾਸਿਓਂ ਆਪਣੀਆਂ ਫੌਜਾਂ ਨੂੰ ਬੁਲਾ ਲੈਂਦੇ ਨੇ ਲਾਹੌਰ ਦੇ ਕਿਲ੍ਹੇ ਦੇ ਵਿੱਚ। ਉਸ ਸਮੇਂ ਹਰੀ ਸਿੰਘ ਨਲੂਆ ਬਹੁਤ ਬਿਮਾਰ ਹੁੰਦੇ ਨੇ। ਇਹ ਜਮਰੌਦ ਦੇ ਕਿਲ੍ਹੇ ਦੇ ਵਿੱਚ ਹੁੰਦੇ ਨੇ ਤੇ ਇਹਨਾਂ ਦੇ ਨਾਲ ਕੁਝ ਕੁ ਸਿੰਘ ਹੁੰਦੇ ਨੇ। ਜਦੋਂ ਇਹ ਗੱਲ ਦੋਸਤ ਮੁਹੰਮਦ ਖਾਨ ਨੂੰ ਪਤਾ ਲੱਗਦੀ ਆ ਤਾਂ ਉਹਦੇ ਪੰਜੇ ਪੁੱਤਾਂ ਨੂੰ ਭਾਰੀ ਫੌਜ ਦੇ ਕੇ ਜਮਰੌਦ ਦੇ ਕਿਲ੍ਹੇ ਉੱਤੇ ਹਮਲਾ ਕਰਨ ਦੇ ਲਈ ਭੇਜ ਦਿੰਦਾ ਤੇ ਉਹ ਹਮਲਾ ਕਰਦੇ ਨੇ। ਤੇ ਉਹਨਾਂ ਨੇ ਆਪਣੀ ਫੌਜ ਨੂੰ ਦੱਸਿਆ ਹੁੰਦਾ ਜੋ ਹਰੀ ਸਿੰਘ ਨਲੂਆ ਉਹ ਬਹੁਤ ਜ਼ਿਆਦਾ ਬਿਮਾਰ ਆ, ਅੱਧ ਮਰਿਆ ਹੋਇਆ ਪਿਆ ਵਾ। ਪਰ ਜਦੋਂ ਹਰੀ ਸਿੰਘ ਨਲੂਆ ਨੂੰ ਇਸ ਹਮਲੇ ਦਾ ਪਤਾ ਲੱਗਦਾ ਤਾਂ ਹਰੀ ਸਿੰਘ ਨਲੂਆ ਆਪਣੀ ਬਿਮਾਰੀ ਹਾਲਤ ਦੇ ਵਿੱਚ ਉੱਠ ਕੇ ਜੰਗ ਦੇ ਮੈਦਾਨ ਵੱਲ ਨੂੰ ਤੁਰ ਪੈਂਦੇ ਨੇ। ਤੇ ਜਦੋਂ ਹਰੀ ਸਿੰਘ ਨਲੂਆ ਨੂੰ ਆਉਂਦੇ ਹੋਏ ਪਠਾਨ ਦੇਖਦੇ ਨੇ ਤਾਂ ਉਹ ਮੈਦਾਨ ਦੇ ਜੰਗ ਵਿੱਚੋਂ ਭੱਜ ਜਾਂਦੇ ਨੇ। ਇੰਨਾ ਖੌਫ ਸੀ ਪਠਾਣੀਆਂ ਦੇ ਵਿੱਚ ਹਰੀ ਸਿੰਘ ਨਲੂਏ ਦਾ। ਤੇ ਜਦੋਂ ਪਠਾਣੀਏ ਭੱਜਦੇ ਨੇ ਤਾਂ ਕੁਝ ਸਿੰਘ ਉਹਨਾਂ ਨੂੰ ਹੋਰ ਦੂਰ ਤੱਕ ਭਜਾਉਣ ਦੇ ਲਈ ਉਹਨਾਂ ਦੇ ਮਗਰ ਚਲੇ ਜਾਂਦੇ ਨੇ। ਉਹਨਾਂ ਦੇ ਮਗਰ ਜਾਂਦੇ ਜਾਂਦੇ ਉਹ ਕਾਫੀ ਦੂਰ ਲੰਘ ਜਾਂਦੇ ਨੇ। ਤੇ ਅੱਗੇ ਜਾ ਕੇ ਜਦੋਂ ਪਠਾਣੀ ਦੇਖਦੇ ਨੇ ਕਿ ਸਾਡੇ ਮਗਰ ਤਾਂ ਕੁਝ ਕੁ ਸਿੰਘ ਨੇ, ਦੁਬਾਰਾ ਤੋਂ ਸਿੰਘਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਗੁਫਾਵਾਂ ਦੇ ਵਿੱਚ ਲੁਕ ਲੁਕ ਉਹਨਾਂ ਨੂੰ ਮਾਰਨ ਲੱਗ ਜਾਂਦੇ ਨੇ। ਤੇ ਹਰੀ ਸਿੰਘ ਨਲੂਆ ਉਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਮਗਰ ਜਾਂਦੇ ਨੇ। ਗੁਫਾ ਦੇ ਵਿੱਚ ਲੁਕੇ ਹੋਏ ਇੱਕ ਪਠਾਣੀ ਸੈਨਿਕ ਨੇ ਹਰੀ ਸਿੰਘ ਨਲੂਆ ਉੱਤੇ ਦੋ ਗੋਲੀਆਂ ਚਲਾਈਆਂ, ਜਿਹੜੀ ਕਿ ਇੱਕ ਉਹਨਾਂ ਦੀ ਛਾਤੀ ਵਿੱਚ ਲੱਗੀ ਤੇ ਦੂਜੀ ਉਹਨਾਂ ਦੀ ਬੱਖੀ ਦੇ ਵਿੱਚ, ਤੇ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਏ। ਔਰ ਜ਼ਖਮੀ ਹਾਲਤ ਦੇ ਵਿੱਚ ਵੀ ਉਹ ਘੋੜੇ ਤੋਂ ਉਤਰ ਕੇ ਉਹਨਾਂ ਪਠਾਣੀਆਂ ਦੇ ਸਿਰ ਵੱਢਦੇ ਨੇ ਤੇ ਕੁਝ ਕੁ ਪਠਾਣੀਆਂ ਨੂੰ ਮਾਰ ਦਿੰਦੇ ਤੇ ਕੁਝ ਕੁ ਭੱਜ ਜਾਂਦੇ ਨੇ। ਤੇ ਉਸੇ ਤਰ੍ਹਾਂ ਜ਼ਖਮੀ ਹਾਲਤ ਦੇ ਵਿੱਚ ਉਹ ਆਪਣੇ ਘੋੜੇ ਦੇ ਉੱਤੇ ਚੜ੍ਹ ਕੇ ਜਮਰੌਦ ਦੇ ਕਿਲ੍ਹੇ ਦੇ ਵਿੱਚ ਵਾਪਸ ਆ ਜਾਂਦੇ ਨੇ। ਹਰੀ ਸਿੰਘ ਨਲੂਆ ਉਹਨਾਂ ਗੋਲੀਆਂ ਦੇ ਨਾਲ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮੇਰਾ ਅੰਤਿਮ ਸਮਾਂ ਆ ਗਿਆ। ਤੇ ਉਹ ਆਪਦੇ ਸਿੰਘਾਂ ਨੂੰ ਆਪਦੇ ਕੋਲ ਬੁਲਾ ਕੇ ਕਹਿੰਦੇ ਨੇ ਕਿ ਮੇਰੀ ਮੌਤ ਦੀ ਖਬਰ ਓਨਾ ਚਿਰ ਬਾਹਰ ਨਾ ਜਾਵੇ ਜਿੰਨਾ ਚਿਰ ਲਾਹੌਰ ਤੋਂ ਹੋਰ ਸੈਨਾ ਨਹੀਂ ਆ ਜਾਂਦੀ। ਤੇ ਅੰਤ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਉਹ ਸਿੱਖ ਮਹਾਨ ਯੋਧਾ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ। ਸਿੰਘ ਉਸੇ ਤਰ੍ਹਾਂ ਕਰਦੇ ਨੇ। ਜਦੋਂ ਉਹਨਾਂ ਦਾ ਰੋਟੀ ਦਾ ਟਾਈਮ ਹੁੰਦਾ ਤਾਂ ਉਸੇ ਤਰ੍ਹਾਂ ਥਾਲੀ ਸਜਾ ਕੇ ਉਹਨਾਂ ਦੇ ਕਮਰੇ ਵਿੱਚ ਜਾਂਦੀ ਆ ਤੇ ਬਾਹਰ ਖਾਲੀ ਥਾਲੀ ਆਉਂਦੀ ਆ। ਉਹਨਾਂ ਦੇ ਕੱਪੜੇ ਉਹਨਾਂ ਦੇ ਕਮਰੇ ਵਿੱਚ ਜਾਂਦੇ ਨੇ, ਗਿੱਲਾ ਕਛਹਿਰਾ ਬਾਹਰ ਸੁੱਕਣਾ ਪਾਇਆ ਜਾਂਦਾ। ਪੰਜ ਦਿਨ ਤੱਕ ਇਹ ਚੱਲਦਾ ਰਿਹਾ ਤੇ ਪੰਜ ਦਿਨ ਅਫਗਾਨੀ ਉਹਨਾਂ ਦੇ ਗਿੱਲੇ ਕਛਹਿਰੇ ਤੋਂ ਡਰੀ ਜਾਂਦੇ ਨੇ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਹਰੀ ਸਿੰਘ ਨਲੂਆ ਦੀ ਮੌਤ ਦੀ ਖਬਰ ਮਿਲਦੀ ਆ, ਫੁੱਟ-ਫੁੱਟ ਕੇ ਰੋਣ ਲੱਗ ਜਾਂਦੇ ਨੇ ਤੇ ਕਹਿੰਦੇ ਨੇ ਕਿ ਹਰੀ ਸਿੰਘ ਨਲੂਆ ਨਾ ਜਾਂਦਾ, ਭਾਵੇਂ ਮੇਰਾ ਅੱਧਾ ਰਾਜ ਚਲੇ ਜਾਂਦਾ। ਮੈਨੂੰ ਪਤਾ ਕਿ ਮੈਨੂੰ ਮੇਰਾ ਗਿਆ ਹੋਇਆ ਅੱਧਾ ਰਾਜ ਹਰੀ ਸਿੰਘ ਨਲੂਏ ਨੇ ਇੱਕ ਦਿਨ ਦੇ ਵਿੱਚ ਜਿੱਤ ਕੇ ਵਾਪਸ ਕਰਾ ਦੇਣਾ ਸੀ। ਉਸ ਦਿਨ ਹਰੀ ਸਿੰਘ ਨਲੂਆ ਨਹੀਂ ਮੌਤ ਦੀ ਨੀਂਦ ਸੁੱਤਾ ਸੀ, ਉਸ ਦਿਨ ਪੰਜਾਬ ਦੀ ਖਾਲਸਾ ਰਾਜ ਦੀ ਕਿਸਮਤ ਸੌਂ ਗਈ ਸੀ। ਇਸ ਕਰਕੇ ਹੀ ਤਾਂ ਹਰੀ ਸਿੰਘ ਨਲੂਆ ਦੀ ਮੌਤ ਤੋਂ ਬਾਅਦ ਖਾਲਸਾ ਰਾਜ ਦੇ ਵਿੱਚ ਇੱਕ ਵੀ ਇੰਚ ਦਾ ਵਾਧਾ ਨਹੀਂ ਹੋਇਆ। ਹਰੀ ਸਿੰਘ ਨਲੂਆ ਦੀ ਮੌਤ ਤੋਂ ਚਾਲੀ ਸਾਲ ਬਾਅਦ ਫਰਾਂਸ ਦਾ ਇੱਕ ਮਸ਼ਹੂਰ ਰਾਈਟਰ ਅਫਗਾਨਿਸਤਾਨ ਜਾਂਦਾ ਤੇ ਉੱਥੇ ਉਹ ਸੁਣਦਾ ਕਿ ਉਸ ਸਮੇਂ ਇੱਕ ਅਫਗਾਨੀ ਔਰਤ ਆਪਦੇ ਬੱਚੇ ਨੂੰ ਕਹਿ ਰਹੀ ਸੀ, ਚੁੱਪ ਸੇ ਹਰੀਆ ਰਾਗ ਲੈ। ਇਸ ਦਾ ਮਤਲਬ ਸੀ ਚੁੱਪ ਕਰ ਜਾ, ਨਹੀਂ ਹਰੀ ਸਿੰਘ ਨਲੂਆ ਆ ਜਾਊਗਾ। ਇਹ ਸੀ ਹਰੀ ਸਿੰਘ ਨਲੂਏ ਦਾ ਖੌਫ, ਜੋ ਕਿ ਪਠਾਣਾ ਦੇ ਵਿੱਚ, ਅਫਗਾਨੀਆਂ ਦੇ ਵਿੱਚ ਉਸ ਦੀ ਮੌਤ ਤੋਂ ਚਾਲੀ ਸਾਲ ਬਾਅਦ ਵੀ ਜਿੰਦਾ ਸੀ। ਇਹ ਸੀ ਹਰੀ ਸਿੰਘ ਨਲੂਆ ਦੀ ਜੀਵਨੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਮੇਰੇ channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।